Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਪ੍ਰੋਗਰਾਮ ਦੇ ਵਿੱਚ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਰਾਸ਼ਟਰਪਤੀ ਟਰੰਪ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਮੀਟਿੰਗ ਕੈਂਸਲ ਕੀਤੀ ਹੈ। ਮੀਟਿੰਗ ਕੈਂਸਲ ਕਰਨ ਦਾ ਮਤਲਬ ਕੀ ਹੈ ਤੇ ਇਹਦਾ ਅਮਰੀਕਾ ਤੇ ਕੀ ਅਸਰ ਪਊਗਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜੀ ਗੱਲਬਾਤ ਕਰਨੀ ਹੈ, ਅਮਰੀਕਾ ਦੇ ਵਿੱਚ ਇੰਸ਼ੋਰੈਂਸ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ, ਹੋ ਵੀ ਚੁੱਕਾ ਤੇ ਆਉਣ ਵਾਲੇ ਸਾਲ 'ਚ ਫੇਰ ਹੋ ਰਿਹਾ। ਅਗਲੀ ਗੱਲਬਾਤ, ਇਮੀਗ੍ਰੇਸ਼ਨ ਏਜੰਸੀਆਂ ਦੁਆਰਾ ਪੁਲਿਸ ਕੈਮਰਿਆਂ, ਜਿਹੜਾ ਪੁਲਿਸ ਦਾ ਕੈਮਰਾ ਸਿਸਟਮ ਆ, ਉਹਦੀ ਵਰਤੋਂ ਕੀਤੀ ਜਾ ਰਹੀ, ਮਾਮਲਾ ਸਾਹਮਣੇ ਆਇਆ। ਤੇ ਅਮਰੀਕਾ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਕਾਰਾਂ ਦੀਆਂ ਪੇਮੈਂਟਾਂ ਆ, ਉਹ ਲੇਟ ਹੋ ਰਹੀਆਂ। ਤੇ ਆਖਰ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਟਰੱਕਾਂ ਦੇ ਸਮਾਨ ਦੀ ਚੋਰੀ ਸੰਬੰਧੀ 12 ਜਣੇ ਗ੍ਰਿਫਤਾਰ ਕੀਤੇ ਗਏ ਆ ਤੇ ਇਹਨਾਂ ਚੋਂ 11 ਪੰਜਾਬੀ ਨੇ। ਇਹ ਵੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਜਿਹੜੀ ਮੀਟਿੰਗ ਪਲਾਨ ਕੀਤੀ ਸੀ ਵਲਾਦੀਮੀਰ ਪੁਤਿਨ ਦੇ ਨਾਲ, ਉਹ ਕੈਂਸਲ ਕਰ ਦਿੱਤੀ ਆ। ਕਿਹਾ ਉਹਨਾਂ ਨੇ ਇਹ ਆ ਕਿ ਮੈਂ ਕੋਈ ਵੇਸਟਡ ਮੀਟਿੰਗ ਨਹੀਂ ਚਾਹੁੰਦਾ, ਮੈਂ ਕੋਈ ਵੀ ਇਦਾਂ ਦਾ ਜਿਹਦਾ ਨਤੀਜਾ ਕੋਈ ਨਹੀਂ ਨਿਕਲਣਾ, ਉਹ ਮੀਟਿੰਗ ਨਹੀਂ ਕਰਨਾ ਚਾਹੁੰਦਾ, ਕਿਉਂਕਿ ਦੋਵੇਂ ਪਾਸੇ, ਦੋਵੇਂ ਪਾਸੇ ਦਾ ਮਤਲਬ ਇੱਕ ਪਾਸੇ ਰੂਸ ਤੇ ਦੂਜੇ ਪਾਸੇ ਯੂਕਰੇਨ, ਇਹ ਅਜੇ ਵੀ ਸ਼ਾਂਤੀ ਤੋਂ ਬਹੁਤ ਦੂਰ ਆ। ਰਾਸ਼ਟਰਪਤੀ ਟਰੰਪ ਨੇ ਵਲਾਦੀਮੀਰ ਪੁਤਿਨ ਦੇ ਨਾਲ ਮੀਟਿੰਗ ਕਿਉਂ ਕਰਨੀ ਸੀ? ਅੱਜ ਦੁਨੀਆ ਦੇ ਵਿੱਚ ਜਿਹੜੇ ਹਾਲਾਤ ਬਣੇ ਆ, ਜਿਸ ਕਿਸਮ ਦੀ ਆਰਥਿਕ ਮੰਦਹਾਲੀ ਆ, ਜਿਸ ਕਿਸਮ ਦੀ ਇੱਕ ਹਾਹਾਕਾਰ ਜਿਹੀ ਮਚੀ ਆ, ਉਹਦੇ ਪਿੱਛੇ ਇੱਕ ਬਹੁਤ ਵੱਡਾ ਫੈਕਟਰ ਰੂਸ ਯੂਕਰੇਨ ਦੀ ਯੁੱਧ ਆ, ਜਿਹੜੀ 3 ਸਾਲ ਤੋਂ ਲੜਾਈ ਲੱਗੀ ਆ, ਇਹ ਖਾਸ ਤੌਰ ਦੇ ਉੱਤੇ ਇੱਕ ਹੱਦ ਤੱਕ ਜ਼ਿੰਮੇਵਾਰ ਆ। ਹੁਣ ਰਾਸ਼ਟਰਪਤੀ ਟਰੰਪ ਕੋਸ਼ਿਸ਼ ਕਰ ਰਹੇ ਵੀ ਇਹਨਾਂ ਦੀ ਸੁਲ੍ਹਾ ਸਫਾਈ ਕਰਾ ਦਿੱਤੀ ਜਾਵੇ ਤੇ ਸੀਜ਼ ਫਾਇਰ ਕਰਾ ਦਿੱਤਾ ਜਾਵੇ, ਜੰਗਬੰਦੀ ਕਰਾ ਦਿੱਤੀ ਜਾਵੇ। ਜੰਗਬੰਦੀ ਕਦੇ-ਕਦੇ ਲੱਗਦਾ ਵੀ ਹੋਣ ਲੱਗੀ ਆ, ਪਰ ਫੇਰ ਟਲ ਜਾਂਦੀ ਆ। ਹਾਲਾਂਕਿ ਵੋਟਾਂ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਸਾਫ਼ ਤੌਰ ਤੇ ਕਿਹਾ ਸੀ ਕਿ 24 ਘੰਟਿਆਂ ਦੇ ਵਿੱਚ ਵਿੱਚ ਆਪਾਂ ਇਹ ਲੜਾਈ ਰੁਕਾ ਦਾਂਗੇ, ਪਰ ਉਹ ਲੜਾਈ ਰੁਕੀ ਨਹੀਂ। ਇਹ ਵੀ ਤੁਹਾਨੂੰ ਪਤਾ ਕਿ ਇਹਨਾਂ ਨੇ ਥੋੜ੍ਹਾ ਚਿਰ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਵਲਾਦੀਮੀਰ ਪੁਤਿਨ ਨੂੰ ਕਾਲ ਕੀਤੀ ਆ, ਫੋਨ ਕੀਤਾ ਆ, ਤੇ ਇਹਦੇ ਨਾਲ ਹੀ ਜਿਹੜੇ ਜ਼ਲੈਂਸਕੀ ਆ ਉਹਨਾਂ ਨੂੰ ਮਿਲੇ ਆ। ਇਹ ਥੋੜ੍ਹੇ ਦਿਨ ਪਹਿਲਾਂ ਉਹ ਵਾਈਟ ਹਾਊਸ ਦੇ ਵਿੱਚ ਆ ਕੇ ਗਏ ਆ, ਪਰ ਜਿਹੜੀ ਜਿਹੜੀ ਗੱਲਬਾਤ ਆ ਇਹ ਸਾਰੇ ਕੁਝ ਦੇ ਵਿੱਚੋਂ ਲੱਗਦੀ ਨਹੀਂ ਕਿ ਲੜਾਈ ਦੇ ਖਾਤਮੇ ਵਾਲੇ ਪਾਸੇ ਜਾ ਰਹੀ ਆ। ਰਸ਼ੀਆ ਨੇ ਰਾਸ਼ਟਰਪਤੀ ਟਰੰਪ ਦੀ ਜਿਹੜੀ ਸੀਜ਼ ਫਾਇਰ ਦਾ ਆਈਡੀਆ ਸੀ, ਜਿਹੜੀ ਜੰਗਬੰਦੀ ਦਾ ਵਿਚਾਰ ਸੀ ਵੀ ਇਹਨਾਂ ਸ਼ਰਤਾਂ ਤੇ ਤੁਸੀਂ ਜੰਗਬੰਦੀ ਕਰ ਲਓ, ਉਹਨੂੰ ਰਿਜੈਕਟ ਕਰਤਾ। ਉਹ ਕਹਿੰਦੇ ਸਾਨੂੰ ਮਨਜ਼ੂਰ ਨਹੀਂ, ਅਸੀਂ ਇਹ ਗੱਲ ਮੰਨਦੇ ਨਹੀਂ ਆ ਕਿ ਇਸ ਵੇਲੇ ਉਹ ਕਹਿੰਦੇ ਜੇ ਅਸੀਂ ਲੜਾਈ ਬੰਦ ਕਰ ਦਿੱਤੀ ਤੇ ਇਹਦਾ ਮਤਲਬ ਬੜਾ ਸਿੱਧਾ ਆ, ਇਸ ਵੇਲੇ ਲੜਾਈ ਕਰਨ ਦਾ ਮਤਲਬ, ਲੜਾਈ ਬੰਦ ਕਰਨ ਦਾ ਮਤਲਬ ਇਹ ਆ ਕਿ ਅਸੀਂ ਇਹ ਯੂਕਰੇਨ ਦੇ ਵਿੱਚ ਨਾਜ਼ੀ ਰੂਲ ਨੂੰ ਇੱਕ ਤਰੀਕੇ ਦੇ ਨਾਲ ਨਾਜ਼ੀ ਸ਼ਾਸਨ ਨੂੰ ਫੇਰ ਹਾਂ ਕਰ ਰਹੇ ਹਾਂ। ਮਤਲਬ ਅਸੀਂ ਜਿਹੜੀ ਮਤਲਬ ਉਹਨਾਂ ਦੀ ਇੱਕ ਪ੍ਰੋਪੇਗੈਂਡਾ ਲਾਈਨ ਆ, ਉਹਨੂੰ ਉਹ ਰਿਪੀਟ ਕਰ ਰਹੇ ਆ। ਲੈਵਰੋਵ ਰੂਸ ਦੇ ਫੋਰਨ ਮਿਨਿਸਟਰ ਨੇ, ਵਿਦੇਸ਼ ਮੰਤਰੀ ਨੇ, ਉਹਨਾਂ ਨੇ ਜਿਹੜੀ ਗੱਲ ਹੁਣ ਕਹੀ ਹੈ ਕਿ ਰਾਸ਼ਟਰਪਤੀ ਟਰੰਪ ਦੀ ਜਿਹੜੀ ਜੰਗਬੰਦੀ ਦਾ ਪਲਾਨ ਆ, ਅਸਲ ਦੇ ਵਿੱਚ ਜਿਸ ਗੱਲ ਦੇ ਨਾਲ ਇਹ ਅਲਾਸਕਾ ਦੇ ਵਿੱਚ ਸਹਿਮਤ ਹੋਏ ਸੀ, ਤੁਹਾਨੂੰ ਪਤਾ ਅਲਾਸਕਾ ਦੇ ਵਿੱਚ ਰੂਸ ਦੇ ਪ੍ਰਧਾਨ ਰਾਸ਼ਟਰਪਤੀ ਦੇ ਨਾਲ ਆਪਣੇ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਮਿਲ ਕੇ ਆਏ ਸੀ, ਵੀ ਹੁਣ ਜਿਹੜੀ ਜੰਗਬੰਦੀ ਕਹਿ ਰਹੇ ਉਹਦੇ ਨਾਲੋਂ ਵੱਖਰੀ ਆ।
ਟਰੰਪ ਇਹ ਕਹਿੰਦੇ ਸੀ, ਇਹਨਾਂ ਨੇ ਇਹ ਕਿਹਾ ਸੀ ਕਿ ਦੋਵੇਂ ਪਾਸਿਆਂ ਨੂੰ ਕਿ ਜਿਹੜੇ ਉਹਨਾਂ ਦੇ ਸ਼ਬਦ ਸੀਗੇ ਕਿ "Go home and stop killing", ਘਰਾਂ ਨੂੰ ਜਾਓ ਤੇ ਲੜਾਈ ਉੱਥੇ ਜਾ ਕੇ ਬੰਦ ਕਰੋ, ਇਮੀਡੀਏਟ ਜਿਹੜੀ ਲੜਾਈ ਰੁਕ ਜਾਣੀ ਚਾਹੀਦੀ। ਹੁਣ ਜਿਹੜੇ ਯੂਰਪੀਅਨ ਲੀਡਰ ਨੇ ਦੂਜੇ ਪਾਸੇ, ਯੂਕੇ ਦੇ, ਫਰਾਂਸ ਦੇ, ਜਰਮਨੀ ਦੇ, ਇਟਲੀ ਦੇ, ਪੋਲੈਂਡ ਦੇ ਜਾਂ ਜਿਹੜੇ ਯੂਰਪੀਅਨ ਯੂਨੀਅਨ ਦੇ ਅਫੀਸ਼ੀਅਲਸ ਨੇ, ਉਹਨਾਂ ਨੇ ਟਰੰਪ ਦੇ ਸੀਜ਼ ਫਾਇਰ ਦੀ ਆਈਡੀਆ ਦੀ ਸਪੋਰਟ ਕੀਤੀ ਸੀ ਵੀ ਠੀਕ ਹੈ, ਇਹ ਗੱਲ ਇਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਸੀ। ਪਰ ਜਿੱਥੇ ਉਹ ਰਾਸ਼ਟਰਪਤੀ ਟਰੰਪ ਦੀ ਉਦੋਂ ਸਪੋਰਟ ਕਰ ਰਹੇ ਸੀ, ਉਹਦੇ ਨਾਲ ਸ਼ੱਕ ਰੂਸ ਦੇ ਉੱਤੇ ਸੀਗਾ ਵੀ ਉਹਨਾਂ ਨੇ ਆਪਣੇ ਕਹੇ ਦੇ ਉੱਤੇ ਪੂਰੇ ਨਹੀਂ ਉਤਰਨਾ। ਨੈਟੋ ਦੇ ਚੀਫ ਮਾਰਕ ਰੂਟ ਨੇ, ਉਹਨਾਂ ਨੇ ਇੱਕ ਅਰਜੈਂਟ ਟ੍ਰਿਪ ਪਲਾਨ ਕੀਤਾ ਜਿਹੜਾ ਯੂਰਪ ਤੇ ਅਮਰੀਕਾ ਇਕੱਠੇ ਰਹਿ ਸਕਣ ਜਾਂ ਇੱਕ ਗੱਲ ਦੇ ਉੱਤੇ ਰਹਿ ਸਕਣ, ਇਹਨਾਂ ਨਾਲ ਮਿਲਣ ਦੇ ਲਈ। ਰਸ਼ੀਆ ਦੀ ਡਿਮਾਂਡ ਬੜੀ ਸਪਸ਼ਟ ਆ, ਉਹ ਬੜੇ ਕਲੀਅਰ ਨੇ ਇਸ ਗੱਲ ਦੇ ਉੱਤੇ। ਉਹ ਕਹਿੰਦੇ ਸ਼ਾਂਤੀ ਹੋ ਜਾਊਗੀ, ਜਿੱਦਾਂ ਤੁਸੀਂ ਕਹਿੰਦੇ ਇਦਾਂ ਹੀ ਹੋ ਜਾਊਗੀ, ਪਰ ਯੂਕਰੇਨ ਆਪਣੀ ਜਿੰਨੀ ਜ਼ਮੀਨ ਅਸੀਂ ਕਹਿੰਦੇ ਸਾਨੂੰ ਦੇ ਦੇਵੇ। ਦੂਜੀ ਉਹ ਕਹਿੰਦੇ ਸ਼ਰਤ ਇਹ ਮੰਨ ਲਵੇ ਨੈਟੋ ਦਾ ਮੈਂਬਰ ਨਾ ਬਣੇ। ਤੀਜੀ ਉਹ ਕਹਿੰਦੇ ਇਹ ਮੰਨ ਲਵੇ ਵੀ ਜਿੰਨੀ ਇਹਨੂੰ ਆਪਣੀ ਮਿਲਟਰੀ ਆ ਉਹਦੇ ਚ ਕੱਟ ਕਰ ਦੇਵੇ, ਤੇ ਚੌਥੀ ਇਹ ਮੰਨ ਲਵੇ ਕਿ ਜਿੰਨੀ ਵੈਸਟ ਤੋਂ ਇਹਨੂੰ ਸਹਾਇਤਾ ਆਉਂਦੀ ਹੈ, ਜਿੰਨੀ ਅਮਰੀਕਾ ਜਾਂ ਦੂਜੇ ਯੂਰਪੀਅਨ ਯੂਨੀਅਨ ਇਹਨੂੰ ਪੈਸਾ ਧੇਲਾ ਹਥਿਆਰ ਭੇਜ ਰਿਹਾ, ਉਹ ਬੰਦ ਕਰ ਦੇਵੇ, ਅਸੀਂ ਸੀਜ਼ ਫਾਇਰ ਕਰ ਦਿੰਦੇ ਹਾਂ। ਹੁਣ ਇਹਦਾ ਮਤਲਬ ਇਹ ਤੇ ਯੂਕਰੇਨ ਦੇ ਖਤਮ ਹੋਣ ਦੇ ਉੱਤੇ ਹੀ ਆ ਕਿ ਜਿੰਨੀ ਉਹਨਾਂ ਦੀ ਲੈਂਡ ਆ, ਇਹ ਪਹਿਲਾਂ ਹੀ ਰੂਸ ਨੇ ਦੱਬ ਲਈ ਆ। ਉਹ ਕਹਿੰਦੇ ਇਹ ਵੀ ਸਾਡੀ, ਤੁਸੀਂ ਨੈਟੋ ਦੇ ਮੈਂਬਰ ਵੀ ਨਹੀਂ ਬਣਨਾ। ਨੈਟੋ ਦੇ ਮੈਂਬਰ ਬਣਨ ਦਾ ਮਤਲਬ ਹੈ ਕਿ ਨੈਟੋ ਦੇ ਜਿਹੜੇ ਦੇਸ਼ ਆ ਉੱਥੇ ਆ ਨਹੀਂ ਸਕਦੇ। ਤੇ ਤੀਜਾ ਉਹ ਕਹਿੰਦੇ ਵੀ ਤੁਸੀਂ ਉਧਰੋਂ ਕੋਈ ਵੀ ਮਦਦ ਨਾ ਲਓ। ਸੋ ਇਹਦਾ ਮਤਲਬ ਕਿ ਨਾ ਇਸ ਗੱਲ ਤੇ ਯੂਕਰੇਨ ਨੇ ਮੰਨਣਾ। ਜਿਹੜਾ ਦੂਜਾ ਇਹ ਹੈਗਾ ਕਿ ਇਹ ਬਦਲਦਾ ਰਿਹਾ ਸੀਜ਼ ਫਾਇਰ ਦਾ ਆਈਡੀਆ। ਅਗਸਤ ਦੇ ਵਿੱਚ ਕੁਛ ਹੋਰ ਸੀ, ਹੁਣ ਇਹ ਇੱਥੇ ਹੋ ਰਿਹਾ। ਮਾਹਰ ਇਹ ਦੱਸਦੇ ਆ ਕਿ ਜਿਹੜੇ ਵਲਾਦੀਮੀਰ ਪੁਤਿਨ ਆ, ਉਹ ਬਹੁਤ ਲੰਬੀ ਖੇਡ ਖੇਡ ਰਹੇ ਆ। ਉਹ ਅਸਲ ਦੇ ਵਿੱਚ ਸ਼ਾਂਤੀ ਕਹੀ ਵੀ ਜਾਂਦੇ ਆ ਵੀ ਹਾਂਜੀ ਅਸੀਂ ਸ਼ਾਂਤੀ ਚਾਹੁੰਦੇ ਆ, ਪਰ ਨਾਲ ਨਾਲ ਉਹ ਆਪਣੀਆਂ ਟਰਮਸ ਵੀ ਦੱਸੀ ਜਾਂਦੇ ਵੀ ਸਾਡੀਆਂ ਆਹ ਜਿਹੜੀਆਂ ਸ਼ਰਤਾਂ ਨੇ, ਤੇ ਇਹ ਗੱਲ ਨਾ ਪਿੱਛੇ ਬਣੀ ਆ ਤੇ ਨਾ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਬਣਨੀ ਆ। ਅਗਲੀ ਇੰਸ਼ੋਰੈਂਸ ਦੀਆਂ ਕੀਮਤਾਂ ਬਾਰੇ ਆ, ਇੰਸ਼ੋਰੈਂਸ ਦੀਆਂ ਪ੍ਰਾਈਸਿਸ ਬਾਰੇ ਤੇ ਪ੍ਰੀਮੀਅਮ ਬਾਰੇ ਆ। ਇਹ ਉੱਪਰ ਨੂੰ ਜਾ ਰਹੀਆਂ ਅਮਰੀਕਾ ਦੇ ਵਿੱਚ ਤੇ ਬਹੁਤ ਤੇਜ਼ੀ ਦੇ ਨਾਲ ਜਾ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤੇਜ਼ੀ ਦੇ ਨਾਲ ਜਾਣਗੀਆਂ। 18% ਪੂਰੇ ਅਮਰੀਕਾ ਦੇ ਵਿੱਚ 2026 ਦੇ ਵਿੱਚ ਇੰਸ਼ੋਰੈਂਸ ਵੱਧ ਜਾਣੇ ਆ। ਪਿਛਲੇ 12 ਸਾਲਾਂ ਦੇ ਵਿੱਚ ਕਦੇ ਇਦਾਂ ਨਹੀਂ ਹੋਇਆ ਵੀ ਇੱਕ ਵਾਰੀ ਇੰਨੇ ਇੰਸ਼ੋਰੈਂਸ ਵੱਧ ਜਾਣੇ। ਹੁਣ ਜਿਹੜੀ ਰੌਲਾ ਕੀ ਆ, ਜਦੋਂ ਕੋਵਿਡ ਆਇਆ ਸੀ, ਕੋਵਿਡ ਤੋਂ ਬਾਅਦ ਬਹੁਤ ਸਾਰੀਆਂ ਸਬਸਿਡੀਜ਼ ਦਿੱਤੀਆਂ ਸੀਗੀਆਂ। ਉਹ ਜਿਹੜੀਆਂ ਸਬਸਿਡੀਜ਼ ਦਿੱਤੀਆਂ ਸੀ, ਉਹ ਹੁਣ ਖਤਮ ਹੋ ਰਹੀਆਂ। ਸਰਕਾਰ ਦੇ ਸਪੈਸ਼ਲ ਡਿਸਕਾਊਂਟ ਜਿਨ੍ਹਾਂ ਦੇ ਨਾਲ ਇੰਸ਼ੋਰੈਂਸ ਸਸਤਾ ਹੋਇਆ ਸੀ ਪੈਂਡੈਮਿਕ ਦੇ ਦੌਰਾਨ, ਉਹ ਹੁਣ ਕਿਉਂਕਿ ਖਤਮ ਹੋ ਰਹੇ ਆ ਤੇ ਜਦੋਂ ਉਹ ਖਤਮ ਹੋ ਗਏ, ਕੀਮਤਾਂ ਇੱਕਦਮ ਉੱਤੇ ਚਲੇ ਜਾਣੀਆਂ। ਕਾਂਗਰਸ ਵਿਚਕਾਰ ਫਸੀ ਪਈ ਹੈ ਇਸ ਵੇਲੇ, ਉਹਨਾਂ ਦੀ ਲੜਾਈ ਆਪਣੀ ਨਹੀਂ ਮੁੱਕਦੀ। ਡੈਮੋਕ੍ਰੈਟ ਉੱਥੇ ਇਹ ਚਾਹੁੰਦੇ ਆ ਕਿ ਜਿਹੜੀਆਂ ਇਹ ਸਬਸਿਡੀਜ਼ ਨੇ ਪਹਿਲਾਂ ਦਿੱਤੀਆਂ ਜਾਂਦੀਆਂ, ਇਹਨਾਂ ਨੂੰ ਐਕਸਟੈਂਡ ਕਰੋ ਤੇ ਫਿਰ ਅਸੀਂ ਸਰਕਾਰ ਦੀ ਰੀਓਪਨਿੰਗ ਕਰਾਂਗੇ। ਅੱਜ 22ਵਾਂ ਦਿਨ ਹੋ ਗਿਆ ਦਾਖਲ ਹੋਏ ਨੂੰ ਸ਼ਟਡਾਊਨ ਦੇ ਵਿੱਚ। ਰਿਪਬਲਿਕਨ ਚਾਹੁੰਦੇ ਆ ਕਿ ਇਹਨੂੰ ਆਪਾਂ ਬਾਅਦ ਦੇ ਵਿੱਚ ਹੈਂਡਲ ਕਰਾਂਗੇ, ਪਹਿਲਾਂ ਤੁਸੀਂ ਸਰਕਾਰ ਓਪਨ ਕਰੋ। ਡੈਡਲੌਕ ਲੱਗਾ ਆ ਤੇ ਸਰਕਾਰ ਪਹਿਲੇ ਅਕਤੂਬਰ ਤੋਂ ਬੰਦ ਪਈ ਆ, ਲੋਕਡਾਊਨ ਦੇ ਵਿੱਚ ਆ, ਸ਼ਟਡਾਊਨ ਦੇ ਵਿੱਚ ਆ, ਤਾਲਾਬੰਦੀ ਹੋਈ ਆ।
ਹੁਣ ਜਿਹੜਾ ਐਵਰੇਜ ਬੰਦਾ ਇੱਕ ਇੰਸ਼ੋਰੈਂਸ ਬਾਏ ਕਰਦਾ ਸੀ ਅਫੋਰਡੇਬਲ ਕੇਅਰ ਐਕਟ ਦੇ ਥਰੂ, ਜਿਹੜੀ ਸਬਸਿਡਾਈਜ਼ ਸੀਗਾ, ਉਹਦੇ ਤਹਿਤ ਜਿਹੜੇ ਜਿਸ ਵਿਅਕਤੀ ਦੇ 2025 ਦੇ ਵਿੱਚ $888 ਲੱਗਦੇ ਸੀ, ਉਹਦੇ ਹੁਣ $1904 ਲੱਗਣੇ ਆ। ਮਤਲਬ ਦੁੱਗਣੇ ਤੋਂ ਵੀ ਜ਼ਿਆਦਾ ਇੰਸ਼ੋਰੈਂਸ ਹੋ ਜਾਣੇ, ਔਰ ਜਿੰਨੇ ਇਹ ਤੋਂ ਹੋਰ ਲਾ ਲਓ ਵੀ ਜਿੰਨੇ ਵੱਧ ਆ, ਉਹ ਤੋਂ ਜ਼ਿਆਦਾ ਜਿਹੜੇ ਉਸ ਹਿਸਾਬ ਦੇ ਨਾਲ ਵਧੀ ਜਾਣੇ ਆ। ਮੰਥਲੀ ਜਿਹੜੇ ਬਿੱਲ ਨੇ ਡਬਲ ਜਾਂ ਟ੍ਰਿਪਲ ਹੋ ਜਾਣੇ ਕਈਆਂ ਦੇ। ਕੁਝ ਪਰਿਵਾਰਾਂ ਨੂੰ ਲਗਭਗ $24,000 ਸਾਲ ਦਾ ਕਵਰੇਜ ਦਾ ਦੇਣਾ ਪੈਣਾ, ਔਰ ਜਿੰਨੇ ਕਈ ਮਿਲੀਅਨ ਲੋਕ ਆ ਜਿਨ੍ਹਾਂ ਦਾ ਇੰਸ਼ੋਰੈਂਸ ਰਹਿਣਾ ਹੀ ਨਹੀਂ ਹੈ। ਜੇ ਕਾਂਗਰਸ ਨੇ ਇਹ ਸਬਸਿਡੀਜ਼ ਰੀਨਿਊ ਨਾ ਕੀਤੀਆਂ, ਲਗਭਗ 4 ਮਿਲੀਅਨ ਲੋਕ ਜਿਹੜੇ ਨੇ ਉਹਨਾਂ ਦਾ ਇਹ ਜਿਹੜੇ ਹੈਗੀ ਆ ਕਵਰੇਜ, ਉਹ ਅਗਲੇ ਦਹਾਕੇ ਦੇ ਵਿੱਚ ਖਤਮ ਹੋ ਜਾਣੀ ਆ। ਹੁਣ ਜਿਹੜੀ ਰੀਅਲ ਲਾਈਫ ਸਟਰਗਲ ਆ, ਫੈਮਲੀਜ਼ ਇਹ ਕਹਿੰਦੀਆਂ ਆ ਕਿ ਇਹਨਾਂ ਨੂੰ ਜਾਂ ਤਾਂ ਇੰਸ਼ੋਰੈਂਸ ਦੇ ਵਾਲੇ ਪਾਸੇ ਜਾਣਾ ਚਾਹੀਦਾ। ਮਤਲਬ ਲੋਕ ਇਹ ਕਹਿੰਦੇ ਵੀ ਜਾਂ ਤਾਂ ਅਸੀਂ ਇੰਸ਼ੋਰੈਂਸ ਦਈਏ ਤੇ ਜਾਂ ਘਰ ਦੀ ਮੌਰਗੇਜ ਦਈਏ, ਸਾਡੇ ਕੋਲ ਦੋ ਨਹੀਂ ਦਿੱਤੀਆਂ ਜਾਂਦੀਆਂ। ਤੇ ਲੋਕ ਜਿਹੜੇ ਆ ਕੁਦਰਤੀ ਵੀ ਇਹ ਵੀ ਚਾਹੁੰਦੇ ਆ ਹੁਣ ਕਿ ਕਿਉਂਕਿ ਅਗਲੇ ਸਾਲ ਵਧਣੀਆਂ ਬਹੁਤੀਆਂ, ਫਰਕ ਅਗਲੇ ਸਾਲ ਪੈਣਾ, ਬਹੁਤਿਆਂ ਦੀਆਂ ਸਬਸਿਡੀਜ਼ ਅਗਲੇ ਸਾਲ ਖਤਮ ਹੁੰਦੀਆਂ, ਉਹ ਕਹਿੰਦੇ ਇਸ ਸਾਲ ਹੀ ਜਿਹੜਾ ਕੋਈ ਮੇਜਰ ਕੰਮ ਕਰਾਉਣ ਵਾਲਾ, ਕੋਈ ਸਰਜਰੀ ਸੁਰਜਰੀ ਜਾਂ ਇਦਾਂ ਦੀ ਕੋਈ ਸਰੀਰ ਦੀ ਗੱਲਬਾਤ ਆ, ਉਹਨੂੰ ਇਸ ਸਾਲ ਹੀ ਕਰਾ ਲਿਆ ਜਾਵੇ। ਪੋਲੀਟੀਕਲ ਡਿਵਾਈਡ ਆ ਇਹਦੇ ਉੱਤੇ ਆਪਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਰਾਜਨੀਤਿਕ ਤੌਰ ਤੇ ਸਾਰੀ ਗੱਲਬਾਤ ਵੰਡੀ ਆ। ਰਿਪਬਲਿਕਨ ਜਿਹੜੇ ਹੈਗੇ ਨੇ ਬਹੁਤ ਸਾਰੇ, ਜਿਵੇਂ ਟੇਲਰ ਗ੍ਰੀਨ ਆ, ਉਹ ਚਾਹੁੰਦੇ ਆ, ਪੋਲੀਟੀਕਲ ਡਿਵਾਈਡ ਤਾਂ ਹੈਗਾ ਹੀ ਆ, ਪਰ ਕੁਝ ਰਿਪਬਲਿਕਨ ਜਿਹੜੇ ਟੇਲਰ ਗ੍ਰੀਨ ਵਰਗੇ, ਉਹ ਚਾਹੁੰਦੇ ਆ ਕਿ ਸਬਸਿਡੀ ਨੂੰ ਐਕਸਟੈਂਡ ਕੀਤਾ ਜਾਵੇ, ਤੇ ਦੂਜੇ ਸਾਰਾ ਸਾਰਾ ਦੋਸ਼ ਡੈਮੋਕਰੇਟਸ ਦੇ ਉੱਤੇ ਲਾ ਰਹੇ ਆ। ਹੁਣ ਅਸਲ ਦੇ ਵਿੱਚ ਜਿਹੜੇ ਇੰਸ਼ੋਰਰ ਨੇ, ਜਿਹੜੇ ਇੰਸ਼ੋਰੈਂਸ ਦੇਣ ਵਾਲੇ ਨੇ, ਉਹ ਕਹਿੰਦੇ ਇਹ ਸਿਰਫ ਸਬਸਿਡੀ ਹਟਾਉਣ ਕਰਕੇ ਇੰਸ਼ੋਰੈਂਸ ਨਹੀਂ ਵੱਧ ਰਿਹਾ, ਪਰ ਅਸਲ ਦੇ ਵਿੱਚ ਬਹੁਤ ਮਹਿੰਗੀਆਂ ਦਵਾਈਆਂ, ਹਸਪੀਟਲ ਦੀ ਜਿਹੜੀ ਕਾਸਟ ਵੱਧ ਗਈ ਆ, ਮਹਿੰਗਾਈ ਵੱਧ ਗਈ ਆ, ਉਹ ਸਾਰੇ ਕੁਝ ਦਾ ਅਸਰ ਇਹਦੇ ਉੱਤੇ ਪੈਣਾ। ਜੇ ਹੁਣ ਬਾਅਦ ਦੇ ਵਿੱਚ ਕੋਈ ਮਤਲਬ ਈਵਨ ਜੇ ਆਉਂਦਾ ਵੀ ਆ ਤਾਂ ਉਹਦਾ ਫਰਕ ਬਹੁਤ ਵੱਡਾ ਪੈਣਾ ਆ। ਸੋ ਕਾਂਗਰਸ ਜਿਹੜੀ ਆ ਉਹ ਇਹ ਸਬਸਿਡੀਜ਼ ਰੀਸਟੋਰ ਕਰਦੀ ਆ, ਕੀ ਹੁੰਦਾ ਆ, ਤੇ ਇਹ ਇੱਕ ਬਹੁਤ ਵੱਡਾ ਜਿਹੜਾ ਸਵਾਲ ਹੈ ਇਸ ਵੇਲੇ ਲੋਕਾਂ ਦੇ ਸਾਹਮਣੇ। ਅਗਲੀ ਗੱਲਬਾਤ ਯੂਨੀਵਰਸਿਟੀ ਆਫ ਵਾਸ਼ਿੰਗਟਨ ਦੀ ਆ। ਯੂਨੀਵਰਸਿਟੀ ਆਫ ਵਾਸ਼ਿੰਗਟਨ ਦੀ ਇੱਕ ਰਿਪੋਰਟ ਆਈ ਆ। ਰਿਪੋਰਟ ਇਹ ਕਹਿੰਦੀ ਆ ਕਿ ਫੈਡਰਲ ਇਮੀਗ੍ਰੇਸ਼ਨ ਏਜੰਸੀਜ਼, ਜਿਨ੍ਹਾਂ ਦੇ ਵਿੱਚ ਯੂਐਸ ਬਾਰਡਰ ਐਂਡ ਪੈਟਰੋਲ, ਇਹ ਲੱਗਦਾ ਇਦਾਂ ਆ ਕਿ ਜਿਹੜੇ ਲੋਕਲ ਪੁਲਿਸ ਦਾ ਕੈਮਰਾ ਸਿਸਟਮ ਆ ਇੱਥੇ ਵਾਸ਼ਿੰਗਟਨ ਦੇ ਵਿੱਚ, ਸਿਆਟਲ ਦੇ ਵਿੱਚ, ਉਹਨਾਂ ਕੈਮਰਿਆਂ ਨੂੰ ਐਕਸੈਸ ਕਰ ਰਹੀ ਆ। ਜਿਹੜੀ ਫੈਡਰਲ ਇਮੀਗ੍ਰੇਸ਼ਨ ਏਜੰਸੀਜ਼ ਨੇ ਜਿਹੜੀਆਂ, ਜਿਨ੍ਹਾਂ ਦਾ ਮੁੱਖ ਟਾਰਗੇਟ ਇਸ ਵੇਲੇ ਆਈਸ ਜਾਂ ਦੂਜੀਆਂ ਨੇ, ਜਿਨ੍ਹਾਂ ਦਾ ਮੁੱਖ ਟਾਰਗੇਟ ਹੈਗਾ ਆ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਫੜਨਾ, ਇੱਕ ਲੋਕਲ ਪੁਲਿਸ ਆ ਉੱਥੇ, ਲੋਕਲ ਪੁਲਿਸ ਦੇ ਆਪਣੇ ਕੈਮਰਾ ਸਿਸਟਮ ਲੱਗਾ ਆ ਥਾਂ ਥਾਂ ਤੇ, ਕਿਤੇ ਉਹ ਸਪੀਡ ਕੈਮਰਾ ਆ ਜਾਂ ਕਿਤੇ ਦੂਜੇ ਕੈਮਰੇ ਆ, ਇਹ ਉਹਨੂੰ ਐਕਸੈਸ ਕਰ ਰਹੀਆਂ। ਇੱਦਾਂ ਕਰ ਨਹੀਂ ਸਕਦੀਆਂ ਕਾਨੂੰਨੀ ਤੌਰ ਦੇ ਉੱਤੇ, ਪਰ ਦੱਸਦੇ ਆ ਕਿ ਇੱਦਾਂ ਕੀਤਾ ਜਾ ਰਿਹਾ। ਇਹ ਕੈਮਰੇ ਇੱਕ ਫਲੌਕ ਸੇਫਟੀ ਨਾਂ ਦੀ ਕੰਪਨੀ ਨੇ ਬਣਾਏ ਆ ਤੇ ਇਹ ਜਿਹੜੀ ਕੰਪਨੀ ਆ, ਇਹ ਸਾਰਾ ਕੁਝ ਇਹਨੂੰ ਰਿਕਾਰਡ ਕਰਦੀ ਆ, ਤੁਹਾਡੇ ਲਾਇਸੈਂਸ ਪਲੇਟ ਨੰਬਰ ਜਾਂ ਤੁਹਾਡਾ ਜਿਹੜਾ ਡਾਟਾ ਸਟੋਰ ਕਰਦੀ ਆ, ਸ਼ੇਅਰਡ ਲਾ ਐਨਫੋਰਸਮੈਂਟ ਡਾਟਾਬੇਸ ਜਿਹੜਾ ਅਕ੍ਰੋਸ ਦਾ ਸਿਟੀਜ਼ ਯੂਜ਼ ਕੀਤਾ ਜਾ ਸਕਦਾ ਹੁੰਦਾ। ਜਿਹੜੀ ਇਹ ਯੂਨੀਵਰਸਿਟੀ ਦੀ ਰਿਪੋਰਟ ਆਈ ਹੈ, ਇਹਦੇ ਵਿੱਚ ਪੜ੍ਹਨ ਵਾਲੇ ਜਿਹੜੇ ਹੈਗੇ ਨੇ ਸਕਾਲਰ, ਉਹਨਾਂ ਨੇ ਰਿਪੋਰਟ ਇਹ ਦਿੱਤੀ ਆ ਕਿ ਫੈਡਰਲ ਏਜੰਟਸ ਤਿੰਨ ਤਰੀਕੇ ਦੇ ਨਾਲ ਇਹਨਾਂ ਕੈਮਰਿਆਂ ਦਾ ਐਕਸੈਸ ਲੈ ਰਹੇ। ਇੱਕ ਤਾਂ ਡਾਇਰੈਕਟਲੀ, ਮਤਲਬ ਜਦੋਂ ਲੋਕਲ ਪੁਲਿਸ ਐਕਸੈਸ ਸ਼ੇਅਰ ਕਰਦੀ ਹੈ, ਸਿੱਧਾ ਉਹਨਾਂ ਤੋਂ ਲੈ ਲੈਂਦੇ ਆ। ਦੂਜਾ ਉਹ ਕਹਿੰਦੇ ਬੈਕਡੋਰ ਐਂਟਰੀ ਦੇ ਥਰੂ ਵੀ ਲੈਂਦੇ ਆ ਕਿ ਸਿਸਟਮ ਦੇ ਵਿੱਚ ਘੱਟੋ ਘੱਟ 10 ਪੁਲਿਸ ਡਿਪਾਰਟਮੈਂਟ ਦੇ ਪਿੱਛੋਂ ਇਹ ਜਾ ਕੇ ਉਹ ਸਾਰਾ ਦੂਜੇ ਤਰੀਕੇ ਨਾਲ ਡਾਟਾ ਲੈ ਰਹੇ ਆ, ਜਿਹੜਾ ਸਿੱਧਾ ਨਹੀਂ ਹੈ। ਤੀਜਾ ਉਹ ਕਹਿੰਦੇ ਕਿ ਕੁਝ ਆਫੀਸਰ ਜਿਹੜੇ ਹੈਗੇ ਆ, ਉਹ ਮਤਲਬ ਉਹਨਾਂ ਦੇ ਬਿਹਾਫ ਦੇ ਉੱਤੇ ਸਰਚ ਕਰਦੇ ਆ ਤੇ ਫੈਡਰਲ ਏਜੰਸੀ ਦੇ ਬਿਹਾਫ ਦੇ ਉੱਤੇ, ਤੇ ਉਹ ਡਾਟਾ ਜਿਹੜਾ ਉਹਨਾਂ ਨੂੰ ਦੇ ਦਿੰਦੇ ਆ। ਕੁਝ ਡਿਪਾਰਟਮੈਂਟ ਜਿਵੇਂ ਹੈਗੇ ਆ ਰੈਂਟਨ ਜਾਂ ਅਰਬਨ ਪੁਲਿਸ ਡਿਪਾਰਟਮੈਂਟ ਆ, ਉਹ ਇਹ ਕਹਿੰਦੇ ਆ ਕਿ ਸਾਨੂੰ ਨਹੀਂ ਇਹਦੇ ਬਾਰੇ ਪਤਾ ਕਿ ਕੈਮਰੇ ਜਿਹੜੇ ਆ ਉਹ ਫੈਡਰਲ ਅਥਾਰਟੀਜ਼ ਦੁਆਰਾ ਐਕਸੈਸ ਕੀਤੇ ਜਾ ਰਹੇ ਆ ਜਾਂ ਨਹੀਂ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ, ਰੈਂਟਲ ਪੁਲਿਸ ਡਿਪਾਰਟਮੈਂਟ ਨੇ ਸਾਰੀ ਆਊਟਸਾਈਡ ਐਕਸੈਸ ਇਹਨਾਂ ਦੀ ਰੋਕ ਦਿੱਤੀ ਆ ਤੇ ਜਿਹੜੀ ਉਹ ਪ੍ਰਾਈਵੇਸੀ ਪ੍ਰੋਟੈਕਸ਼ਨਸ ਆ, ਉਹਨੂੰ ਰਿਵਿਊ ਕਰਨਾ ਸ਼ੁਰੂ ਕਰ ਦਿੱਤਾ। ਤੇ ਹੁਣ ਉਹ ਕਹਿੰਦੇ ਵੀ ਸਾਨੂੰ ਰਿਕਰਡ ਰਿਕੁਐਸਟ ਚਾਹੀਦੀ ਆ ਕੋਈ ਵੀ ਡਾਟਾ ਸ਼ੇਅਰਿੰਗ ਦੇ ਲਈ, ਅਸੀਂ ਸਿੱਧਾ ਕਿਸੇ ਨੂੰ ਡਾਟਾ ਨਹੀਂ ਦੇ ਸਕਦੇ। ਤੁਹਾਨੂੰ ਇਹ ਪਤਾ ਹੈ ਕਿ ਜਿਹੜੀ ਸਟੇਟ ਗਵਰਨਮੈਂਟ ਆ, ਉਹਦੀ ਫੈਡਰਲ ਸਰਕਾਰ ਦੇ ਨਾਲ ਬਣਦੀ ਨਹੀਂ, ਖਾਸ ਕਰ ਉਹਨਾਂ ਸਟੇਟਾਂ ਦੇ ਵਿੱਚ ਜਿੱਥੇ ਗਵਰਨਰ ਜਿਹੜਾ ਡੈਮੋਕ੍ਰੈਟ ਆ ਜਾਂ ਉਹਨਾਂ ਸਿਟੀਜ਼ ਦੇ ਵਿੱਚ ਜਿੱਥੇ ਡੈਮੋਕ੍ਰੈਟ ਮੇਅਰ ਆ। ਸੈਂਟਰ ਦੇ ਵਿੱਚ ਟਰੰਪ ਦੀ ਸਰਕਾਰ ਆ, ਰਿਪਬਲਿਕਨ ਸਰਕਾਰ ਆ, ਉਹਨਾਂ ਦੇ ਅੰਡਰ ਜਿਹੜੀ ਇਹ ਆਪਣੇ ਇਮੀਗ੍ਰੇਸ਼ਨ ਵਾਲੇ ਆਉਂਦੇ ਆ। ਹੁਣ ਉਹ ਸਿਟੀ ਦੇ ਕੈਮਰਿਆਂ ਨੂੰ ਯੂਜ਼ ਕਰ ਰਹੇ ਆ, ਉਸ ਸਿਟੀ ਦੇ ਪੁਲਿਸ ਡਿਪਾਰਟਮੈਂਟ ਦੇ ਕੈਮਰਿਆਂ ਨੂੰ ਯੂਜ਼ ਕਰ ਰਹੇ ਆ ਇਹਨਾਂ ਅਨਡਾਕੂਮੈਂਟਡ ਲੋਕਾਂ ਨੂੰ ਫੜਨ ਦੇ ਲਈ, ਜਿਹਦੇ ਨਾਲ ਕਿ ਇਹ ਸਹਿਮਤ ਨਹੀਂ ਵੀ ਇਸ ਤਰ੍ਹਾਂ ਕੀਤਾ ਜਾਣਾ ਚਾਹੀਦਾ। ਇਹ ਹੁਣ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪਿਆ। ਯੂਨੀਵਰਸਿਟੀ ਆਫ ਵਾਸ਼ਿੰਗਟਨ ਦੇ ਜਿਹੜੇ ਰਿਸਰਚਰਸ ਆ, ਇੱਕ ਐਂਜਲੀਨਾ ਗੋਰਡੀ, ਉਹਨੇ ਕਿਹਾ ਵੀ ਇਹ ਬਹੁਤ ਸੀਰੀਅਸ ਪ੍ਰਾਈਵੇਸੀ ਰਿਸਕ ਆ, ਸਪੈਸ਼ਲੀ ਇਮੀਗ੍ਰੈਂਟਸ ਦੇ ਲਈ ਜਾਂ ਉਹ ਲੋਕ ਜਿਹੜੇ ਰੀਪਰੋਡਕਟਿਵ ਹੈਲਥ ਕੇਅਰ ਲੈ ਰਹੇ ਆ ਉਹਨਾਂ ਦੇ ਲਈ, ਕਿਉਂਕਿ ਫੈਡਰਲ ਏਜੰਸੀਜ਼ ਹੋ ਸਕਦਾ ਮਤਲਬ ਜਿਹੜੀਆਂ ਵਾਸ਼ਿੰਗਟਨ ਦੀਆਂ ਵੈਲਿਊਜ਼ ਨੇ ਉਹਨੂੰ ਸ਼ੇਅਰ ਨਾ ਕਰਦੇ ਹੋਣ, ਉਹਨੂੰ ਉਸ ਤਰੀਕੇ ਦੇ ਨਾਲ ਨਾ ਸੋਚਦੇ ਹੋਣ। ਹੁਣ ਇਹ ਰਿਪੋਰਟ ਦੇ ਵਿੱਚ ਇਹ ਵੀ ਹਾਈਲਾਈਟ ਕੀਤਾ ਗਿਆ ਆ ਕਿ ਇਹ ਜਿਹੜਾ ਐਥੀਕਲੀ ਵੀ, ਮਤਲਬ ਨੈਤਿਕ ਤੌਰ ਦੇ ਉੱਤੇ ਵੀ ਤੇ ਕਾਨੂੰਨੀ ਤੌਰ ਦੇ ਉੱਤੇ ਵੀ ਇਹ ਜਿਹੜਾ ਯੂਜ਼ ਆ, ਇਹ ਮਤਲਬ ਉਸ ਤਰੀਕੇ ਨਾਲ ਹੋਵੇ, ਇਹ ਤੋਂ ਬਿਨਾਂ ਨਾ ਹੋਵੇ।
ਗਵਰਨਰ ਜਿਹੜੇ ਇੱਥੋਂ ਦੇ ਨੇ ਬੌਬ ਫਰਗੂਸਨ, ਉਹ ਕਹਿੰਦੇ ਵੀ ਇਹਦੇ ਆਫਿਸ, ਜਿਹੜਾ ਆਫਿਸ ਆ ਇਹਨਾਂ ਦਾ, ਗਵਰਨਰ ਦਾ ਆਫਿਸ, ਉਹ ਇਸ ਰਿਪੋਰਟ ਨੂੰ ਰਿਵਿਊ ਕਰ ਰਹੇ ਆ ਤੇ ਚੈੱਕ ਕਰ ਰਹੇ ਆ ਕਿ ਇਹ ਏਜੰਸੀਜ਼ ਜਿਹੜੀਆਂ ਜਿਹੜੀ ਕੀਪ ਵਾਸ਼ਿੰਗਟਨ ਵਰਕਿੰਗ ਐਕਟ ਆ, ਉਹਦੇ ਉੱਤੇ ਕੰਮ ਕਰ ਰਹੀਆਂ, ਜਿਹੜਾ ਕਿ ਫੈਡਰਲ ਤੇ ਇਮੀਗ੍ਰੇਸ਼ਨ ਐਨਫੋਰਸਮੈਂਟ ਦੀ ਆਪਸ ਦੇ ਵਿੱਚ ਤਾਲਮੇਲ ਆ, ਉਹਨੂੰ ਲਿਮਟ ਕਰਦੇ ਆ। ਫਲੌਕ ਸੇਫਟੀ ਆ ਜਿਹੜੀ ਕੈਮਰਾ ਕੰਪਨੀ ਆ, ਜਿਹੜੀ ਇਹ ਕੈਮਰਾ ਬਣਾ ਰਹੀ ਆ, ਉਹਨਾਂ ਨੇ ਸਾਰੇ ਕਲੇਮ ਨੂੰ ਡਿਨਾਈ ਕੀਤਾ। ਉਹ ਕਹਿੰਦੇ ਕੋਈ ਵੀ ਬੈਕਡੋਰ ਜਾਂ ਲੋਕਲ ਏਜੰਸੀ ਦਾ ਕੰਟਰੋਲ ਨਹੀਂ ਆ, ਇਹਨਾਂ ਦੀ ਆਪਣੀ ਡਾਟਾ ਸ਼ੇਅਰਿੰਗ ਆ। ਹੁਣ ਫਲੌਕ ਜਿਹੜੇ ਉਹ ਇਹ ਵੀ ਕਹਿੰਦੇ ਆ ਕਿ ਕੈਮਰੇ ਜਿਹੜੇ ਆ ਉਹ ਕਈ ਸੀਰੀਅਸ ਕ੍ਰਾਈਮ, ਜਿਸ ਤਰੀਕੇ ਦੇ ਨਾਲ ਕਿਡਨੈਪਿੰਗ ਆ ਜਾਂ ਹਿੱਟ ਐਂਡ ਰਨ ਆ ਜਾਂ ਦੂਜੇ ਜਿਹੜੇ ਸੇਫਟੀ ਬੈਨੀਫਿਟਸ ਹੈਗੇ ਆ ਟੈਕਨੋਲੋਜੀ ਦੇ, ਉਧਰਲੇ ਪਾਸੇ ਵਰਤੇ ਜਾਂਦੇ ਆ ਤੇ ਇਹਨੂੰ ਕ੍ਰਿਟਿਕ ਜਿਹੜੇ ਆ ਉਹ ਪਬਲਿਕ ਸੇਫਟੀ ਬੈਨੀਫਿਟਸ ਜਿਹੜੇ ਹੈਗੇ ਨੇ ਟੈਕਨੋਲੋਜੀ ਦੇ, ਉਹਨੂੰ ਇਗਨੋਰ ਕਰ ਰਹੇ ਆ। ਮਾਮਲਾ ਇਸ ਵੇਲੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ। ਅਗਲੀ ਗੱਲਬਾਤ ਅਮਰੀਕਨਸ ਦੀ ਆਰਥਿਕ ਹਾਲਤ ਬਾਰੇ ਆ। ਆਰਥਿਕ ਹਾਲਤ ਮਾੜੀ ਹੋਈ ਆ ਪਿਛਲੇ ਸਮੇਂ ਦੇ ਵਿੱਚ। ਆਰਥਿਕ ਹਾਲਤ ਮਾੜੀ ਹੋਈ ਦੇ ਕਈ ਇੰਡੀਕੇਟਰ ਹੁੰਦੇ ਆ। ਇੱਕ ਤਾਂ ਸਰਕਾਰ ਦਾ ਸਟੈਟਿਸਟਿਕਸ ਹੁੰਦੇ ਆ, ਉਹਨਾਂ ਦੇ ਅੰਕੜੇ ਆਉਂਦੇ ਆ, ਉਹ ਸਾਹਮਣੇ ਦੱਸਦੇ ਆ ਇੰਨੀ ਗਰੀਬੀ ਵੱਧ ਗਈ, ਇੰਨੀ ਮਹਿੰਗਾਈ ਘਟ ਗਈ ਜਾਂ ਕੁਝ ਹੋ ਗਿਆ। ਕੁਝ ਦੂਜੇ ਪੈਰਾਮੀਟਰ ਹੁੰਦੇ ਆ ਜਾਂ ਇੰਡੀਕੇਟਰ ਹੁੰਦੇ ਆ ਜਿਹੜੇ ਦੱਸਦੇ ਆ ਵੀ ਹਾਲਤ ਲੋਕਾਂ ਦੀ ਕੀ ਆ। ਜਿਹੜੇ ਘੱਟ ਆਮਦਨ ਵਾਲੇ ਅਮਰੀਕਨ ਨੇ, ਲੋ ਇਨਕਮ, ਹੇਠਲੀ ਪੱਧਰ ਦੇ ਉੱਤੇ ਨੇ ਜਿਹੜੇ ਜ਼ਿਆਦਾ, ਉਹ ਅਸਲ ਦੇ ਵਿੱਚ ਕਾਰਾਂ ਦੀ ਪੇਮੈਂਟ ਦੇ ਵਿੱਚ ਪਿੱਛੇ ਰਹਿ ਰਹੇ ਆ। ਇਹ ਇੱਕ ਨਵਾਂ ਡਾਟਾ ਸਾਹਮਣੇ ਆਇਆ। ਜਦੋਂ ਲੋਕ ਕਾਰ ਦੀਆਂ ਪੇਮੈਂਟਾਂ ਡਿਲੇ ਕਰਨ ਲੱਗ ਜਾਣ ਤੇ ਇਹਦਾ ਮਤਲਬ ਇਹ ਹੁੰਦਾ ਕਿ ਪੈਸੇ ਹੈ ਨਹੀਂ ਲੋਕਾਂ ਦੇ ਕੋਲ। ਪ੍ਰੋਬਲਮ ਸਭ ਤੋਂ ਜ਼ਿਆਦਾ ਉਹਨਾਂ ਲੋਕਾਂ ਦੀ ਆ ਜਿਹੜੇ ਸਬ ਪ੍ਰਾਈਮ ਬੋਰੋਵਰ ਨੇ। ਸਬ ਪ੍ਰਾਈਮ ਬੋਰੋਵਰ ਉਹਨਾਂ ਨੂੰ ਕਹਿੰਦੇ ਜਿਨ੍ਹਾਂ ਦਾ ਕ੍ਰੈਡਿਟ ਸਕੋਰ ਘੱਟ ਹੁੰਦਾ। ਜਿਨ੍ਹਾਂ ਦਾ ਕ੍ਰੈਡਿਟ ਸਕੋਰ 670 ਤੋਂ ਥੱਲੇ ਆ, ਉਹ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਵਿੱਚ ਲੋਕ ਨੇ। ਲਗਭਗ 6% ਸਬ ਪ੍ਰਾਈਮ ਬੋਰੋਵਰ ਇਸ ਵੇਲੇ 60 ਦਿਨ ਲੇਟ ਆ ਆਪਣੀ ਕਾਰ ਪੇਮੈਂਟ ਤੋਂ। ਜਿਹੜਾ ਰੇਟ ਆ ਉਹ 2021 ਦੇ ਵਿੱਚ ਡਬਲ ਹੋ ਗਿਆ। ਰੇਟ ਦਾ ਮਤਲਬ ਦਰ ਉਹਦੀ ਦੁੱਗਣੀ ਹੋ ਗਈ ਆ, ਵੱਧ ਗਿਆ ਹੈ, ਜਿਹਦਾ ਮਤਲਬ ਇਹ ਆ ਕਿ ਬਹੁਤ ਜ਼ਿਆਦਾ ਇੱਥੇ ਆਰਥਿਕ ਤੰਗੀ ਜਾਂ ਕਹਿ ਲਓ ਫਾਈਨੈਂਸ਼ੀਅਲ ਸਟ੍ਰੈਸ ਆ। ਇਹ ਸੈਕੰਡ ਹਾਈਐਸਟ ਆ 1990 ਤੋਂ ਬਾਅਦ। ਜਿਹੜੀ ਫਿਚ ਰੇਟਿੰਗ ਆ, ਫਿਚ ਦੀ ਜਿਹੜੀ ਰੇਟਿੰਗ ਆ, ਉਹਦੇ ਹਿਸਾਬ ਦੇ ਨਾਲ ਪਹਿਲਾਂ ਇਦਾਂ ਹੋਇਆ ਨਹੀਂ ਸੀ। 1990 ਤੋਂ ਬਾਅਦ ਇਹ ਸੈਕੰਡ ਹਾਈਐਸਟ ਦੱਸੀ ਜਾ ਰਹੀ ਹੈ। ਜਿਹੜੇ ਪ੍ਰਾਈਮ ਬੋਰੋਵਰ ਨੇ, ਜਿਹੜੇ ਮਤਲਬ ਉਹ ਲੋਕ ਜਿਨ੍ਹਾਂ ਦਾ ਕ੍ਰੈਡਿਟ ਸਕੋਰ ਚੰਗਾ ਆ, ਉਹ ਜਿਹੜੇ ਹੈਗੇ ਨੇ ਉਹ ਉਹਨਾਂ ਦੀਆਂ ਜਿਹੜੀਆਂ ਪੇਮੈਂਟਸ ਨੇ ਹਜੇ ਵੀ ਔਨ ਟਾਈਮ ਆ, ਉਹ ਠੀਕ ਆ। ਪਰ ਜਿਹੜੀ ਕਾਰ ਰੀਪੋਜ਼ੈਸ਼ਨ ਆ, ਜਦੋਂ ਲੈਂਡਰ ਕੀ ਕਰਦਾ, ਜਿਹਨੇ ਦਿੱਤੀ ਆ, ਉਹ ਵਹੀਕਲ ਵਾਪਸ ਲੈ ਲੈਂਦਾ ਕਿ ਭਾਈ ਤੁਸੀਂ ਕਿਸ਼ਤਾਂ ਨਹੀਂ ਲੈਣ ਦੇ ਰਹੇ, ਅਸੀਂ ਕਾਰ ਆਪਣੀ ਵਾਪਸ ਲੈ ਲਈ ਹੈ। ਕਾਰਾਂ ਦੇ ਵਿੱਚ ਹੀ ਹੁਣ ਸਿਸਟਮ ਲੱਗੇ ਹੁੰਦੇ, ਉਹ ਕੰਪਨੀਆਂ ਪਿੱਛੋਂ ਹੀ ਬੰਦ ਕਰ ਦਿੰਦੀਆਂ, ਕਾਰ ਤੁਰਦੀ ਨਹੀਂ ਗਾ।
ਈਵਨ ਕਈ ਹੋਰ ਕੰਪਨੀਆਂ ਵੀ। ਇਹ ਜਿਹੜੀ ਕਾਰ ਰੀਪੋਜੈਸ਼ਨ ਆ, ਮਤਲਬ ਕਾਰਾਂ ਨੂੰ ਵਾਪਸ ਆਪਣੇ ਕਬਜ਼ੇ ਦੇ ਵਿੱਚ ਕੰਪਨੀਆਂ ਦੁਆਰਾ ਲੈਣਾ ਜਿਨ੍ਹਾਂ ਨੇ ਲੋਕਾਂ ਨੂੰ ਦਿੱਤੀਆਂ ਹੁੰਦੀਆਂ, ਇਹ 2008-9 ਦੇ ਵਿੱਚ ਜਿਹੜਾ ਮੰਦਵਾੜਾ ਆਇਆ ਸੀ, ਰਿਸੈਸ਼ਨ ਆਇਆ ਸੀ, ਗ੍ਰੇਟ ਰਿਸੈਸ਼ਨ ਜਾਂ ਆਰਥਿਕ ਮੰਦਵਾੜਾ ਸੀ, ਉਹਦੇ ਨਾਲੋਂ ਉਦੋਂ ਤੋਂ ਬਾਅਦ ਹੁਣ ਇਸ ਵੇਲੇ ਹਾਈਐਸਟ। ਮਤਲਬ ਜਾਂ ਉਦੋਂ ਇਦਾਂ ਹੋਇਆ ਸੀ, ਲੋਕਾਂ ਕੋਲੋਂ ਕਾਰਾਂ ਲੋਕਾਂ ਦੀਆਂ ਕੰਪਨੀਆਂ ਵਾਲੇ ਚੱਕ ਕੇ ਲੈ ਗਏ ਸੀ ਕਿਉਂਕਿ ਪੈਸੇ ਨਹੀਂ ਦਿੱਤੇ ਜਾਂਦੇ, ਤੇ ਜਾਂ ਇਹ ਸਮਾਂ ਹੁਣ ਆਇਆ। ਜਿਹੜੇ ਇਕਨੋਮਿਸਟ ਨੇ ਉਹ ਚਿੰਤਾ ਕਰ ਰਹੇ ਨੇ ਇਸ ਗੱਲ ਦੀ, ਕਿਉਂਕਿ ਕਾਰ ਲੋਨ ਆਮ ਤੌਰ ਦੇ ਉੱਤੇ ਲਾਸਟ ਬਿੱਲ ਹੁੰਦੇ ਆ ਜਿੱਥੇ ਬੰਦਾ ਦੇਣੇ ਬੰਦ ਕਰਦਾ ਆ। ਮਤਲਬ ਇਹਦਾ ਇਹ ਆ ਕਿ ਲੋਕ ਅਸਲ ਦੇ ਵਿੱਚ ਕਾਰ ਪੇਮੈਂਟ ਅਫੋਰਡ ਹੀ ਨਹੀਂ ਕਰ ਸਕਦੇ ਤੇ ਬਹੁਤ ਸਾਰੇ ਪਰਿਵਾਰ ਇਸ ਵੇਲੇ ਬਹੁਤ ਡੂੰਘੇ ਆਰਥਿਕ ਸੰਕਟ ਦੇ ਵਿੱਚੋਂ ਲੰਘ ਰਹੇ ਆ। ਐਕਸਪਰਟ ਇਹ ਕਹਿ ਰਹੇ ਆ ਕਿ ਇਹ ਚੀਜ਼ਾਂ ਜਿਹੜੀਆਂ ਅੱਗੇ ਜਾ ਕੇ ਹੋਰ ਨੁਕਸਾਨ ਕਰ ਸਕਦੀਆਂ, ਹੋਰ ਨੁਕਸਾਨ ਇਸ ਤਰੀਕੇ ਦੇ ਨਾਲ ਕਰ ਸਕਦੀਆਂ ਕਿ ਜਦੋਂ ਜੌਬ ਮਾਰਕੀਟ ਜ਼ਿਆਦਾ ਕਮਜ਼ੋਰ ਹੋ ਗਈ ਜਾਂ ਲੇ ਆਫਸ ਵੱਧ ਗਈਆਂ ਤੇ ਉਸ ਵੇਲੇ ਵੱਡਾ ਸੰਕਟ ਪੈਦਾ ਹੋ ਸਕਦਾ ਆ। ਅਗਲੀ ਗੱਲਬਾਤ ਦੋਸਤੋ, 12 ਲੋਕ ਗ੍ਰਿਫਤਾਰ ਕੀਤੇ ਗਏ ਆ। ਇੱਕ state wide cargo theft investigation ਹੋਈ ਆ, 4 ਸਾਲ ਚੱਲੀ ਆ ਤੇ ਉਹਦੇ ਵਿੱਚ ਇਹਨਾਂ ਨੇ 12 ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਹ ਜਿਹੜੇ 12 ਕਥਿਤ ਦੋਸ਼ੀ ਨੇ, ਸਸਪੈਕਟਸ ਨੇ, ਜਿਨ੍ਹਾਂ ਦੇ ਉੱਤੇ ਇਹ ਦੋਸ਼ ਲੱਗੇ ਆ, ਇਹਨਾਂ ਦਾ ਸੰਬੰਧ ਕਿਸੇ ਸਿੰਘ ਆਪਰੇਸ਼ਨਸ ਦੇ ਨਾਲ ਦੱਸਿਆ ਜਾਂਦਾ ਆ, ਜਿਹੜੇ ਇੱਕ ਸਕੀਮ ਚਲਾ ਰਹੇ ਸੀ ਮਾਰਚ 21 ਤੋਂ ਲੈ ਕੇ ਜੂਨ 2025 ਤੱਕ। ਇਹ ਕੀ ਕਰਦੇ ਸੀ? ਫਰਾਡ ਟਰੱਕਿੰਗ ਕੰਪਨੀਆਂ ਯੂਜ਼ ਕਰਦੇ ਸੀ ਰੀਅਲ ਸ਼ਿਪਿੰਗ ਕੰਟਰੈਕਟ ਜਾਂ ਵੈਲਿਊਏਬਲ ਫਰੇਟ ਲੈਣ ਦੇ ਲਈ ਵੀ ਕੰਪਨੀ ਨਕਲੀ ਬਣਾ ਲਈ, ਗਾਂਹ ਜਾ ਕੇ ਜਿਹੜੇ ਟਰੱਕ ਤੋਂ ਲੋਡ ਲੈਣਾ ਆ ਉਹਨੇ ਕੰਪਨੀ ਤੋਂ ਲੋਡ ਲੈ ਲਿਆ, ਕਿਉਂਕਿ ਸਸਤੀ ਬਿੱਡ ਕੀਤੀ, ਸਸਤੀ ਬੋਲੀ ਦਿੱਤੀ, ਉਹਨਾਂ ਨੇ ਲੋਡ ਇਹਨਾਂ ਨੂੰ ਦੇ ਦਿੱਤਾ। ਉਹ ਤੋਂ ਬਾਅਦ ਇਹ ਕੀ ਕਰਦੇ ਆ? ਉਹ ਸਾਰੇ ਦਾ ਸਾਰਾ ਲੋਡ ਲਿਜਾ ਕੇ, ਬਜਾਏ ਇਹਦੇ ਕਿ ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਪਹੁੰਚਣਾ ਚਾਹੀਦਾ ਆ, ਇਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਨਹੀਂ ਪਹੁੰਚਾਉਂਦੇ। ਦੂਜੇ ਸ਼ਹਿਰ 'ਚ ਪਹੁੰਚਾਉਣ ਦੀ ਥਾਂ ਦੇ ਉੱਤੇ ਉਹਨੂੰ ਆਪਣੇ ਕਿਸੇ ਵੇਅਰ ਹਾਊਸ ਦੇ ਵਿੱਚ ਜਾਂ ਇਹੋ ਜਿਹੀ ਥਾਂ ਦੇ ਉੱਤੇ ਲੈ ਜਾਂਦੇ ਆ ਜਿੱਥੇ ਟਰੈਕ ਨਾ ਕੀਤਾ ਜਾ ਸਕੇ। ਉੱਥੇ ਲਿਜਾ ਕੇ ਟਰੱਕਾਂ ਦੇ ਲੋਡ, ਉਹ ਜਿਹੜੇ ਬਹੁਤ ਵੈਲਿਊਏਬਲ ਸਮਾਨ ਹੋਵੇ, ਇਲੈਕਟ੍ਰੋਨਿਕਸ ਹੋਵੇ ਜਾਂ ਹੋਰ ਉਹਦੇ 'ਚ ਕੋਈ ਮਹਿੰਗੀਆਂ ਚੀਜ਼ਾਂ ਹੋਣ, ਉਹਨੂੰ ਉੱਥੇ ਜਾ ਕੇ ਲਾਹ ਕੇ ਤੇ ਜਿਹੜੇ 2 ਨੰਬਰ ਦੇ ਵਿੱਚ ਬਲੈਕ ਮਾਰਕੀਟ ਦੇ ਵਿੱਚ ਵੇਚ ਜਾਂਦੇ ਸੀ। ਮਤਲਬ ਉਹ ਲੋਕ ਜਿਨ੍ਹਾਂ ਨੂੰ ਕੋਈ ਪੁੱਛਦੇ ਨਹੀਂ ਵੀ ਕਿੱਥੋਂ ਆਇਆ, ਕਿੱਦਾਂ ਆਇਆ, ਉਹਨਾਂ ਲੋਕਾਂ ਨੂੰ ਬਲੈਕ ਮਾਰਕੀਟ ਦੇ ਵਿੱਚ ਜਾਂ ਤਾਂ ਦਲਾਲਾਂ ਨੂੰ ਵੇਚ ਦਿੰਦੇ ਸੀ, ਜਿਹੜੇ ਉਹ ਦਲਾਲ ਸੀ ਉਹ ਗਾਂਹ ਵੇਚਦੇ ਸੀ, ਜਾਂ ਸਿੱਧਾ ਆਪ ਵੇਚ ਦਿੰਦੇ ਸੀ। ਜਿਹੜੇ ਕਈ ਮਿਲੀਅਨ ਡਾਲਰ ਦਾ ਘਪਲਾ ਜਾਂ ਚੋਰੀ ਕੁਛ ਵੀ ਕਹਿ ਸਕਦੇ ਹੋ, ਸਿੱਧਾ ਸਿੱਧਾ ਹੋਇਆ ਹੈ, ਪਰ ਕਈ ਮਿਲੀਅਨ ਡਾਲਰ ਦਾ ਨੁਕਸਾਨ ਜ਼ਰੂਰ ਹੋਇਆ ਹੈ। ਮਲਟੀਪਲ ਥੈਫਟ ਹੋਇਆ ਕੈਲੀਫੋਰਨੀਆ ਦੇ ਵਿੱਚ, ਜਿਨ੍ਹਾਂ ਦੇ ਵਿੱਚ ਜਿਹੜੀ ਇਹ ਸੈਨ ਬਰਨਾਰਡੀਨੋ ਕਾਉਂਟੀ ਆ, ਇਹ ਵੀ ਦੱਸੀ ਜਾ ਰਹੀ ਆ। ਕਈ ਇਹਦੇ ਵਿੱਚ ਏਜੰਸੀਜ਼ ਇਨਵੋਲਵ ਸੀਗੀਆਂ, FBI ਇਹਦੇ ਵਿੱਚ ਇਨਵੋਲਵ ਸੀ, ਜਿਹੜੀ IRS ਸੀਗੇ ਉਹ ਤੇ ਦੂਜੇ ਜਿਹੜੇ California Highway Patrol, local police department, ਇਹਨਾਂ ਦੇ ਵਿੱਚ ਜਿਨ੍ਹਾਂ ਦੇ ਨਾਂ ਜਿਹੜੇ ਸਾਹਮਣੇ ਆਏ ਆ, ਜਿਹੜੇ ਇਹ ਫੜੇ ਗਏ ਆ, ਇਹਨਾਂ ਦੇ ਵਿੱਚ ਪਰਮਵੀਰ ਸਿੰਘ, ਇਹਦੀ ਉਮਰ 29 ਸਾਲ ਦੱਸੀ ਜਾ ਰਹੀ ਹੈ, ਸੰਦੀਪ ਸਿੰਘ ਦੀ ਉਮਰ 31 ਸਾਲ ਦੱਸੀ ਜਾ ਰਹੀ ਹੈ, ਮਨਦੀਪ ਸਿੰਘ ਦੀ ਉਮਰ 42 ਸਾਲ ਆ, ਰਣਜੋਧ ਸਿੰਘ ਦੀ ਉਮਰ 38 ਸਾਲ ਆ, ਗੁਰਨੇਕ ਸਿੰਘ ਚੌਹਾਨ ਦੀ ਉਮਰ 40 ਸਾਲ ਆ, ਹਰਪ੍ਰੀਤ ਸਿੰਘ ਦੀ ਉਮਰ 26 ਸਾਲ ਆ ਤੇ ਇਸੇ ਤਰ੍ਹਾਂ ਐਲਗਰ ਹਰਨੈਂਡੇਜ਼, ਇਹਦੀ ਉਮਰ 27 ਸਾਲ ਆ ਤੇ ਅਰਸ਼ਪ੍ਰੀਤ ਸਿੰਘ ਦੀ ਉਮਰ 27 ਸਾਲ ਆ, ਬਿਕਰਮਜੀਤ ਸਿੰਘ ਦੀ ਉਮਰ 27 ਸਾਲ ਆ, ਵਿਕਰਮਜੀਤ ਜਿਹੜਾ ਆ ਉਹਦੀ ਉਮਰ 30 ਸਾਲ ਆ ਤੇ ਹਿੰਮਤ ਸਿੰਘ ਖਾਲਸਾ ਦੀ ਉਮਰ 28 ਸਾਲ ਤੇ ਨਰਾਇਣ ਸਿੰਘ ਦੀ ਉਮਰ 27 ਸਾਲ ਦੱਸੀ ਜਾ ਰਹੀ ਆ। ਜੇ ਇਹ ਅਜੇ ਦੋਸ਼ ਨੇ ਇਹਨਾਂ ਦੇ ਉੱਤੇ, ਦੋਸ਼ ਸਿੱਧ ਨਹੀਂ ਹੋਏ, ਹਜੇ ਸਿਰਫ ਪੁਲਿਸ ਨੇ ਫੜੇ ਆ, ਜਦੋਂ ਕੇਸ ਚੱਲਣਾ, ਜੇ ਇਹ ਸੱਚਮੁੱਚ ਦੋਸ਼ੀ ਹੋਏ ਤੇ ਸਜ਼ਾ ਬਹੁਤ ਵੱਡੀ ਮਿਲਣੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।